ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਪੰਜਾਬ ਦੇ ਅੰਦਰ 47 ਡਿਗਰੀ ਤੋਂ ਵੀ ਉੱਪਰ ਟੈਂਪਰੇਚਰ ਚੱਲ ਗਿਆ ਔਰ ਹਰਿਆਣਾ ਦੇ ਅੰਦਰ ਇਹੀ 50 ਡਿਗਰੀ ਇਸ ਵਾਰ ਪਹੁੰਚਿਆ ਹੈ। Sukhna Lake ਇਸ ਵੇਲੇ ਮੈਂ ਮੌਜੂਦ ਹਾਂ। ਤੁਸੀਂ ਦੇਖੋ ਕਿ ਪਾਣੀ ਕਰਕੇ Sukhna Lake ਦਾ ਲੈਵਲ ਵੀ ਹੇਠਾਂ ਆ ਗਿਆ ਹੈ। 10 ਤੋਂ 12 ਫੁੱਟ ਤੁਹਾਨੂੰ ਨਜ਼ਰ ਆਏਗਾ ਕਿ ਜਿਹੜੇ ਮਿੱਟੀ ਰੰਗੇ ਪੱਥਰ ਅਲੱਗ ਕਲਰ ਦੇ ਨਜ਼ਰ ਆ ਰਹੇ ਨੇ, ਇਹ ਦਰਅਸਲ ਪਾਣੀ ਪਹਿਲਾਂ ਇੱਥੇ ਹੁੰਦਾ ਸੀ, ਪਰ ਹੁਣ ਚਾਰੋਂ ਤਰਫ Sukhna Lake ਦੇ ਜਿੰਨੀ 1.5 ਤੋਂ 2 ਕਿਲੋਮੀਟਰ Sukhna Lake ਫੈਲੀ ਹੋਈ ਹੈ, ਤਾਂ ਇਸ ਅੰਦਰ 10 ਤੋਂ 12 ਫੁੱਟ ਪਾਣੀ ਥੱਲੇ ਚਲ ਗਿਆ ਪਾਣੀ ਦਾ ਲੈਵਲ। ਔਰ ਇਹ ਇਕੱਲਾ ਪਾਣੀ ਦਾ ਲੈਵਲ ਹੀ ਨਹੀਂ, ਇਸ ਤੋਂ ਇਲਾਵਾ ਪੀਣ ਦੇ ਪਾਣੀ ਦੀ ਕ੍ਰਾਈਸਿਸ ਜਿਹੜੇ ਹੈ ਉਹ ਬਣੇ ਹੋਏ ਨੇ। ਦੂਸਰਾ ਤੁਸੀਂ ਦੇਖੋ ਕਿ ਟੂਰਿਸਟ ਜਿਹੜੇ ਨੇ ਚੰਡੀਗੜ੍ਹ Sukhna Lake ਘੁੰਮਣ ਆਉਂਦੇ ਸੀ, ਉਹਨਾਂ ਦੇ ਅੰਦਰ ਕਾਫੀ ਵੱਡੀ ਗਿਰਾਵਟ ਨਜ਼ਰ ਆ ਰਹੀ ਹੈ। ਬੋਟ ਤੁਹਾਨੂੰ ਨਜ਼ਰ ਆਉਣਗੀਆਂ ਖਾਲੀਆਂ ਖਾਲੀ ਇੱਥੇ ਖੜੀਆਂ ਹੋਈਆਂ ਔਰ ਨਾਲ ਹੀ ਇਸ ਪਾਣੀ ਨੇ, ਇਸ ਗਰਮੀ ਨੇ ਖਾਸ ਕਰਕੇ ਜਿਹੜਾ ਕਹਿਰ ਹੈ ਉਹ ਟੂਰਿਜ਼ਮ ਤੇ ਚੰਡੀਗੜ੍ਹ ਤੇ, ਨਾਲ ਹੀ ਲੋਕਾਂ ਦੀ ਸਿਹਤ ਤੇ, ਹੋਰ ਜਿਹੜਾ ਇੱਕ ਇੱਥੇ ਇਕੋਸਿਸਟਮ ਬਰਕਰਾਰ ਸੀਗਾ ਉਸ ਤੇ ਆਪਣਾ ਅਸਰ ਪਾਇਆ ਹੈ। ਔਰ ਇਹ ਇਕੱਲਾ ਚੰਡੀਗੜ੍ਹ ਹੀ ਨਹੀਂ, ਇਸ ਤੋਂ ਇਲਾਵਾ ਮੋਹਾਲੀ ਦਾ ਪਰਚ ਡੈਮ, ਜਿੱਥੇ ਦੀ ਅਸੀਂ ਤਸਵੀਰਾਂ ਵਿਖਾਈਆਂ, ਟੈਂਕਰਾਂ ਨਾਲ ਪਾਣੀ ਟੋਬਿਆਂ 'ਚ, ਡੈਮ 'ਚ ਭਰਿਆ ਜਾ ਰਿਹਾ। ਔਰ ਉਸ ਤੋਂ ਇਲਾਵਾ ਸਿਸਵਾਂ ਝੀਲ ਜਿਹੜੀ ਹੈਗੀ ਹੈ, ਉੱਥੇ ਵੀ ਪਾਣੀ ਦੇ ਅੰਦਰ ਵੱਡੀ ਗਿਰਾਵਟ ਹੈਗੀ ਹੈ, ਪਾਣੀ ਦਾ ਲੈਵਲ ਘਟਿਆ ਹੈ ਔਰ ਇੱਥੇ ਟੂਰਿਸਟ ਵੀ ਘਟੇ ਨੇ। ਤਾਂ ਇਸ ਗਰਮੀ ਦੇ ਨਾਲ ਤੁਸੀਂ ਦੇਖੋ ਕਿ ਕਿੰਨੀ ਆਪਣੇ ਆਪ ਨੂੰ ਬਚਾਉਣ ਦੀ ਜ਼ਰੂਰਤ ਹੈਗੀ ਹੈ। ਹਾਲਾਂਕਿ ਅੱਜ ਵੈਸਟਰਨ ਡਿਸਟਰਬੈਂਸ ਸ਼ਾਮ ਤੱਕ ਹਿੱਟ ਕਰੇਗੀ, ਅਗਲੇ 2 ਤੋਂ 3 ਦਿਨ ਹੋ ਸਕਦਾ ਹੈ ਕਿ ਮੌਸਮ ਜਿਹੜਾ ਹੈ ਉਹ ਖੁਸ਼ਨੁਮਾ ਨਜ਼ਰ ਆਏ, ਪਰ ਇਸ ਗਰਮੀ ਦੇ ਕਹਿਰ ਨੇ ਆਪਣਾ ਪ੍ਰਕੋਪ ਜਿਹੜਾ ਹੈ ਉਹ ਲਗਾਤਾਰ ਜਾਰੀ ਰੱਖਿਆ ਹੋਇਆ ਹੈ। ਔਰ ਇਸ ਪ੍ਰਕੋਪ ਦੇ ਚੱਲਦੇ 30 ਜੂਨ ਤੱਕ, ਕਿਉਂਕਿ ਮੌਨਸੂਨ ਨੇ ਹਿੱਟ ਕਰਨਾ ਹੈ, ਪਰ ਉਸ ਤੋਂ ਪਹਿਲਾਂ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਲੋਕਾਂ ਦੀ ਸਿਹਤ ਨੂੰ ਵੀ ਇਸ ਮੁਤਲਕ ਚਿੰਤਾ ਬਣੀ ਹੋਈ ਹੈ ਔਰ ਜ਼ਰੂਰਤ ਹੈ ਆਪਣੇ ਆਪ ਨੂੰ ਬਚਾ ਕੇ ਰੱਖਣ ਦੀ, ਗਰਮੀ ਦੇ ਅੰਦਰ ਬਾਹਰ ਨਾ ਨਿਕਲਣ ਦੀ, ਜਿਵੇਂ ਕਿ ਐਡਵਾਈਜ਼ਰੀ ਜਿਹੜੀ ਹੈ ਉਹ ਮੌਸਮ ਵਿਭਾਗ ਨੇ ਵੀ ਜਾਰੀ ਕੀਤੀ ਹੋਈ ਹੈ ਔਰ ਔਰੇਂਜ ਅਲਰਟ ਜਾਰੀ ਕੀਤਾ ਹੋਇਆ ਹੈ। ਕੈਮਰਾਮੈਨ ਗਿਰੀਸ਼ ਕੁਮਾਰ ਨਾਲ ਅਮਨ ਭਾਰਦਵਾਜ, Punjab Tak, ਚੰਡੀਗੜ੍ਹ।